ਮੈਂ ਹਰਦੀਪ ਸੋਖੀ, ਤੁਸੀਂ ਜੁੜ ਚੁੱਕੇ ਹੋ SMZ News ਦੇ ਨਾਲ। ਅੱਜ ਅਸੀਂ ਖੜੇ ਹਾਂ PAU ਦੇ ਵਿੱਚ, ਜਿੱਥੇ 4 ਸਾਲ ਬਾਅਦ ਸਰਸ ਮੇਲਾ ਹੁੰਦਾ ਹੈ। ਇਹ ਮੇਲਾ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਹੁੰਦਾ, ਜ਼ਿਲ੍ਹਿਆਂ ਦੇ ਵਿੱਚ ਹੁੰਦਾ, ਜਿੱਦਾਂ ਬਠਿੰਡਾ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਬਰਨਾਲਾ ਹੋ ਗਿਆ। ਐਤਕੀ 4 ਸਾਲ ਦੇ ਬਾਅਦ ਲੁਧਿਆਣੇ ਨੂੰ ਫਿਰ ਮੌਕਾ ਮਿਲਿਆ ਇਸ ਮੇਲੇ ਦੀ ਮੇਜ਼ਬਾਨੀ ਕਰਨ ਦਾ। ਤੁਹਾਨੂੰ ਦੱਸ ਦਈਏ ਕਿ ਡੀਸੀ ਹਿਮਾਂਸ਼ੂ ਜੈਨ ਬੀਤੇ ਦਿਨ ਲਾਈਵ ਹੋਏ, ਉਹਨਾਂ ਨੇ ਦੱਸਿਆ ਕਿ ਇਹ ਜਿਹੜਾ ਮੇਲਾ ਇਹ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਇਕੱਠੇ ਹੋ ਕੇ ਕਰਾਉਂਦੇ ਆ। ਇਸ ਮੇਲੇ ਦੇ ਵਿੱਚ ਸੱਭਿਆਚਾਰ ਜਿਹੜਾ ਵਾ ਉਹ ਮੇਨ ਹੁੰਦਾ, ਵੀ ਸੱਭਿਆਚਾਰ ਦਿਖਾਇਆ ਜਾਂਦਾ, ਜਿੱਦਾਂ ਰਾਜਸਥਾਨ ਦੇ ਸੱਭਿਆਚਾਰ ਕੀ ਹੈ, ਗੁਜਰਾਤ ਦਾ, ਬੈਂਗਲੌਰ ਦਾ, ਚੇਨਈ ਦਾ, ਵੱਖ-ਵੱਖ ਹਿੱਸਿਆਂ ਤੋਂ ਲੋਕ ਆਉਂਦੇ ਨੇ, ਇੱਥੇ ਬੈਠਦੇ ਨੇ, ਕਲਾਬਾਜ਼ੀਆਂ ਦਿਖਾਉਂਦੇ ਨੇ, ਆਪਣਾ ਹੁਨਰ ਦਿਖਾਉਂਦੇ ਨੇ। ਇਹ ਜਿਹੜਾ ਮੇਲਾ ਹੈ ਇਹ 4 ਤਰੀਕ ਤੋਂ 4 ਅਕਤੂਬਰ ਯਾਨੀ ਕਿ ਕੱਲ੍ਹ ਤੋਂ 13 ਤਰੀਕ ਤੱਕ ਚੱਲੇਗਾ ਤੇ ਇਸ ਦੇ ਨਾਲ ਨਾਲ ਰੰਗਮੰਚ ਦੇ ਪ੍ਰੋਗਰਾਮ ਹੋਣਗੇ। ਜਿਹੜੇ ਕਲਾਕਾਰ ਨੇ ਕੱਲ੍ਹ ਨੂੰ ਗੁਰਦਾਸ ਮਾਨ ਜੀ ਆ ਰਹੇ ਨੇ। ਤੁਹਾਨੂੰ ਦੱਸ ਦਈਏ ਵੀ ਓਪਨਿੰਗ ਗੁਰਦਾਸ ਮਾਨ ਜੀ ਕਰਨਗੇ ਤੇ ਕਲੋਜ਼ਿੰਗ ਕਰਨਗੇ ਗਿੱਪੀ ਗਰੇਵਾਲ ਜੀ। ਬਾਕੀ ਵੱਖ-ਵੱਖ ਸਿੰਗਰਾਂ ਦਾ ਟਾਈਮ ਆ, ਹਰ ਰੋਜ਼ ਸ਼ਾਮ ਨੂੰ ਕੋਈ ਨਾ ਕੋਈ ਸਿੰਗਰ ਪਹੁੰਚੇਗਾ, ਇੱਥੇ ਰੰਗ ਬੰਨੇਗਾ। ਤੁਹਾਨੂੰ ਜੋ ਤਸਵੀਰਾਂ ਅਸੀਂ ਦਿਖਾ ਰਹੇ ਹਾਂ SMZ News ਦੇ ਉੱਤੇ ਦਿਖਾ ਰਹੇ ਹਾਂ। ਮੌਕੇ ਤੇ ਡੀਸੀ ਸਾਹਿਬਾਨ ਵੀ ਇੱਥੇ ਆਏ ਹੋਏ ਨੇ, ਮੀਟਿੰਗ ਕਰ ਰਹੇ ਨੇ, ਆਪਣੇ ਖਾਸ ਪੁਖਤਾ ਪ੍ਰਬੰਧਾਂ ਨੂੰ ਲੈ ਕੇ ਮੀਟਿੰਗ ਚੱਲ ਰਹੀ ਹੈ ਉਹਨਾਂ ਦੀ। ਇੱਕ ਵਾਰੀ ਆਪਾਂ ਕੈਮਰਾਮੈਨ ਜੀ ਨੂੰ ਰਿਕੁਐਸਟ ਕਰੂੰਗਾ ਕਿ ਦਿਖਾ ਦਿੱਤਾ ਜਾਵੇ।
ਤੁਸੀਂ ਹੈਡ ਹੈ ਕਮੇਟੀ ਦੇ।
ਵੱਖ-ਵੱਖ ਜਿਹੜੇ ਪ੍ਰਬੰਧਕ ਕਾਰਾਂ ਨੂੰ ਆਪਣੀਆਂ ਆਪਣੀਆਂ ਡਿਊਟੀਆਂ ਵੰਡ ਰਹੇ ਨੇ ਡੀਸੀ ਸਾਹਿਬ ਹਿਮਾਂਸ਼ੂ ਜੈਨ ਜੀ। ਕਿਤੇ ਨਾ ਕਿਤੇ ਜਿਹੜੀ ਕੱਲ੍ਹ ਨੂੰ ਆਉਣ ਵਾਲੀ ਮੁਸੀਬਤ ਆ ਉਹ ਨਾ ਆਈ ਨਾ ਦੇਖੀ ਜਾਵੇ, ਵੀ ਇਹਨਾਂ ਦੀਆਂ ਡਿਊਟੀਆਂ ਇਸ ਹਿਸਾਬ ਨਾਲ ਵੰਡੀਆਂ ਜਾਣ
ਫਸਟ ਏਡ ਪੋਸਟ
ਕਿ ਜਿਹੜੇ ਵੀ ਮੇਲਾ ਦੇਖਣ ਆਉਣ ਲੋਕ ਉਹ ਖੁਸ਼ੀ-ਖੁਸ਼ੀ ਆਪਣੇ ਘਰਾਂ 'ਚ ਜਾਣ, ਖੱਜਲ ਹੋ ਕੇ ਨਾ ਜਾਣ ਇੱਥੋਂ।
ਐਂਬੂਲੈਂਸ ਵੀ ਇੱਕ ਜ਼ਰੂਰ
ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਦੇਖੋ ਫਾਇਰ ਬ੍ਰਿਗੇਡ ਦਾ ਵੀ ਇੰਤਜ਼ਾਮ ਕੀਤਾ ਗਿਆ ਹੈ, ਚੰਡੋਲ ਵੀ ਚੱਲੇਗਾ, ਕਿਸ਼ਤੀ ਦੇ ਝੂਟੇ ਵੀ ਚੱਲਣਗੇ, ਸਾਰਾ ਕੁਝ ਚੱਲੇਗਾ ਇੱਥੇ।
welcome.
ਮੀਨਿੰਗ ਦੁਸ਼ਹਿਰੇ ਤੋਂ ਬਾਅਦ ਤੁਸੀਂ ਇਹ ਲਗਾ ਲਓ ਵੀ ਦੀਵਾਲੀ ਤੱਕ, ਦੀਵਾਲੀ ਤੋਂ ਪਹਿਲਾਂ ਖਤਮ ਹੋਣਾ ਇਹ ਮੇਲਾ।
ਅੱਜ ਜਿਹੜਾ ਜਿਵੇਂ ਆਪ ਸਭ ਜੀ ਨੂੰ ਪਤਾ ਹੈ ਕਿ ਸਰਸ ਮੇਲਾ ਸ਼ੁਰੂ ਹੋਣ ਜਾ ਰਿਹਾ ਲੁਧਿਆਣਾ ਦੇ ਵਿੱਚ ਔਰ ਕੱਲ੍ਹ ਤੋਂ ਸ਼ੁਰੂ ਹੈ, 4 ਅਕਤੂਬਰ ਤੋਂ। ਮਾਨਯੋਗ ਕੈਬਨਿਟ ਮੰਤਰੀ ਸ਼੍ਰੀ ਸੰਜੀਵ ਅਰੋੜਾ ਜੀ, ਉਹ ਸਵੇਰੇ 11 ਵਜੇ ਇਹਦਾ ਉਦਘਾਟਨ ਕਰਨਗੇ ਔਰ ਇਸ ਦੇ ਨਾਲ ਨਾਲ ਹੀ ਇੱਥੇ ਲਗਭਗ 400 ਦੇ ਕਰੀਬ ਆਰਟੀਸਨ ਜਿਹੜੇ ਪੇਂਡੂ ਖੇਤਰਾਂ ਤੋਂ ਆ ਕੇ ਆਪਣੀ ਆਪਣੀ ਕਲਾ ਦਾ ਪ੍ਰਦਰਸ਼ਨ ਕਰਨਗੇ ਔਰ ਜਿਹੜੇ ਉਹਨਾਂ ਨੇ ਪ੍ਰੋਡਕਟ ਬਣਾਏ ਨੇ, ਉਹਦਾ ਪ੍ਰਦਰਸ਼ਨ ਕਰਨਗੇ। ਇਸ ਦੇ ਨਾਲ ਨਾਲ ਹੀ NZCC, ਜਿਹੜੀ ਨਾਰਥ ਜ਼ੋਨਲ ਕਲਚਰਲ ਕਾਉਂਸਲ ਹੈ, ਉਹਨਾਂ ਵੱਲੋਂ ਵੱਖ-ਵੱਖ ਕਲਚਰਲ ਪਰਫਾਰਮੈਂਸਿਸ ਜਿਹੜੀ ਕਿ ਦੂਜੇ ਦੂਜੇ ਸਟੇਟਾਂ ਤੋਂ ਬਿਲੋਂਗ ਕਰਦੀ ਹੈ, ਉਹ ਆਪਣੇ ਸਟੇਟਾਂ ਦਾ ਇੱਕ ਸੱਭਿਆਚਾਰ ਜਿਹੜਾ ਹੈਗਾ ਉਹਨੂੰ ਪ੍ਰਸਤੁਤ ਕਰਨਗੇ। ਔਰ ਉਸ ਦੇ ਨਾਲ ਨਾਲ ਹੀ ਸ਼ਾਮ ਨੂੰ 6 ਤੋਂ ਲੈ ਕੇ ਜਿਹੜੀ ਹੈਗੀ ਸਟਾਰ ਨਾਈਟ, ਜਿਹਦੇ ਵਿੱਚ ਸ਼੍ਰੀ ਗੁਰਦਾਸ ਮਾਨ ਸਾਹਿਬ ਉਹ ਆ ਰਹੇ ਨੇ, ਉਹਦਾ ਜਿਹੜਾ ਹੈਗਾ ਉਹਨਾਂ ਦੀ ਪਰਫਾਰਮੈਂਸ ਰਹੇਗੀ। ਤੇ ਇਦਾਂ ਹੀ ਉਹਦਾ ਤਿਆਰੀ ਦਾ ਸਾਰਾ ਜਾਇਜ਼ਾ ਲੈਣ ਕਿ ਜਿਵੇਂ ਫਾਇਰ ਸੇਫਟੀ, ਝੂਲਿਆਂ ਦੀ ਸੇਫਟੀ ਔਰ ਬਾਕੀ ਚੀਜ਼ਾਂ ਦੀ ਡਿਊਟੀਆਂ ਜਿਹੜੀਆਂ ਲੱਗੀਆਂ ਸੀ, ਉਹਨਾਂ ਦੇ ਨਾਲ ਸਾਰਿਆਂ ਦੇ ਨਾਲ ਅੱਜ ਡਿਸਕਸ ਕੀਤਾ ਗਿਆ ਔਰ ਸਾਰਿਆਂ ਦੇ ਰਿਵਿਊ ਲੈਣ ਵਾਸਤੇ।
ਸਰ, ਆਮ ਜਨਤਾ ਕਿਸ ਤਰ੍ਹਾਂ ਜੋ ਹੈ ਪਾਸ ले सकती है?
ਵੀ ਬਿਲਕੁਲ, ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਤੁਸੀਂ ਆ ਕੇ ਜਿਹੜੇ ਕਿ ਆਪਣੇ ਪੇਂਡੂ ਖੇਤਰਾਂ ਤੋਂ ਸੈਲਫ ਹੈਲਪ ਗਰੁੱਪਸ ਔਰ ਆਰਟੀਸਨਸ ਆ ਰਹੇ ਹੈ, ਆ ਕੇ ਉਹਨਾਂ ਦਾ ਹੌਸਲਾ ਜ਼ਰੂਰ ਵਧਾਓ ਔਰ ਮੇਲਾ ਇੱਕ ਬੜਾ ਹੀ ਇੱਕ ਅੱਛਾ ਐਕਸਪੀਰੀਅੰਸ ਰਹੂਗਾ। ਬੜੇ ਅੱਛੇ ਜਿਹੜੇ ਤੁਹਾਨੂੰ ਪਰਫਾਰਮੈਂਸਿਸ ਦੇਖਣ ਨੂੰ ਮਿਲਣਗੇ ਔਰ ਫੂਡ ਸਟਾਲਸ ਜਿਹੜੇ ਵੱਖ-ਵੱਖ ਸਟੇਟਾਂ ਤੋਂ ਡੈਲੀਕੇਸੀਜ਼ ਨੇ, ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੀਆਂ। ਔਰ ਇਸ ਦੇ ਨਾਲ ਨਾਲ ਹੀ ਇਹ ਸਾਰਾ ਜਿਹੜਾ ਇਵੈਂਟ ਹੈ, ਉਹ ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਪੰਜਾਬ ਨੇ ਜਿਹੜੀ ਹੜ੍ਹਾਂ ਦੀ ਮਾਰ ਬਹੁਤ ਜ਼ਿਆਦਾ ਝੱਲੀ ਹੈ ਤੇ ਇਹ ਸਾਰਾ ਇਵੈਂਟ ਜਿਹੜਾ ਹੈਗਾ, ਅਸੀਂ ਜੋ ਵੀ ਇਸ ਇਵੈਂਟ ਦੇ ਵਿੱਚ ਟਿਕਟਾਂ ਦੇ ਨਾਲ ਜਾਂ ਹੋਰ ਕਿਸੇ ਦੇ ਨਾਲ ਜੋ ਵੀ ਇਨਕਮ ਹੁੰਦੀ ਹੈ, ਉਹ ਸਾਰਾ ਦਾ ਸਾਰਾ ਜਿਹੜਾ ਹੈਗਾ ਹੜ੍ਹ ਪੀੜਤਾਂ ਦੀ ਮਦਦ ਵਾਸਤੇ।
एंट्री फ्री रहेगी?
ਐਂਟਰੀ ਜਿਹੜੀ ਹੈਗੀ ਉਹ 20 ਰੁਪਏ ਦੀ ਟਿਕਟ ਹੈ, ਬੜੀ ਨੋਮੀਨਲ ਜਿਹੀ ਟਿਕਟ ਰੱਖੀ ਹੈ, 20 ਰੁਪਏ ਉਹਦੇ।
ਸਟਾਰ ਨਾਈਟ ਦੀ?
ਸਟਾਰ ਨਾਈਟ ਦੀ ਜਿਹੜੀ ਟਿਕਟ ਹੈ, ਉਹ ਵੱਖਰੀ ਟਿਕਟ ਹੈ ਤੇ ਉਹ ਜਿਹੜੀ ਹੈਗੀ ਹੈ, ਉਹਦੀ ਟਿਕਟਸ ਅਵੇਲੇਬਲ ਨੇ ਡਿਸਟ੍ਰਿਕਟ ਦੇ ਉੱਤੇ ਤੇ ਕਾਊਂਟਰ ਦੇ ਵਿੱਚ ਵੀ ਅਵੇਲੇਬਲ ਹੋਏਗੀ। ਤੇ ਸਟਾਰ ਨਾਈਟ ਦੀ ਟਿਕਟ ਜਿਹੜੀ ਹੈਗੀ ਉਹ ਲਗਭਗ ਉਹ ਇੱਕ ਵੱਖਰੀ ਟਿਕਟ ਹੈ, ਬਟ ਉਹ ਵੀ ਨੋਮੀਨਲ ਹੈ।
ਸਰ, ਕਿੰਨੇ ਕੁ ਸਟਾਲ ਜਿਹੜੇ ਲੱਗੇ ਜਾ ਰਹੇ?
400 ਤੋਂ ਵੱਧ ਸਟਾਲ ਜਿਹੜੇ ਹੈਗੇ ਉਹ ਲੱਗੇ।
ਸਟਾਰ ਨਾਈਟ का टाइम क्या रहेगा?
ਲਗਭਗ ਸ਼ਾਮ ਨੂੰ 6 ਵਜੇ ਤੋਂ ਸ਼ੁਰੂ ਹੋ ਜਾਏਗਾ ਤੇ 7, ਮਤਲਬ 6 ਤੋਂ 10 ਜਾਂ 7 ਤੋਂ 10 ਤੁਸੀਂ ਮੰਨ ਕੇ ਚੱਲ ਸਕਦੇ ਹੋ।
Thank you.